ਆਹੀ ਲੱਗਦਾ ਵਾ ਕੇ ਵਿਲੇ, ਇੱਥੇ ਕਹਿੰਦੇ ਸੀ।
ਹਾਏ, ਮੇਰੀ ਭੈਣ ਕਿੰਨੀ ਸੋਹਣੀ ਜਗ੍ਹਾ ਤੇ ਰਹਿੰਦੀ ਐ।
ਆ ਜਾ, ਆ ਜਾ, ਜਲਦੀ ਆ ਜਾ।
ਇਹ ਦੇਖਿਓ, ਮੈਂ ਸੋਹਣੀ ਲੱਗਦੀ ਪਈ ਆ? ਪਹਿਲੀ ਵਾਰ ਆਈ ਆ ਭੈਣ ਦੇ ਘਰ।
ਬਹੁਤ ਸੋਹਣੀ ਲੱਗਦੀ ਪਈ ਆ। ਮੇਰਾ ਪਰਨਾ ਤੇ ਠੀਕ ਆ ਭਲਾ?
ਹਾਂਜੀ ਹਾਂਜੀ, ਠੀਕ ਆ। ਦੀਦੀ ਹੁਣੀ ਕਿੰਨੇ ਖੁਸ਼ ਹੋਣੇ ਨਾ ਸਾਨੂੰ ਦੇਖ ਕੇ।
ਆਹੋ ਯਾਰ, ਬਹੁਤ ਖੁਸ਼ ਹੋਣੇ, ਆਪਾਂ ਵੀ ਇੱਥੇ ਹੀ ਲੈ ਲੈਣਾ ਹੁਣ ਘਰ। ਇਹ ਲੱਗਦਾ 408 ਨਾਮ ਵੀ ਲਿਖੇ ਸੱਚ ਤਾਂ ਕੰਮ।
Who is this? ਰੁਕ ਜਾ ਯਾਰ, ਰੁਕ ਜਾ, ਰੁਕ ਜਾ ਯਾਰ, ਕੌਣ ਹੈ?
ਓ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਆ ਜਾਓ, ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਆ ਜਾਓ। ਚਲੋ ਆ ਜਾਓ, ਬੈਠੋ ਬੈਠੋ ਬੈਠੋ।
ਓਏ ਕਾਕੇ, ਹੈਲੋ ਅਨੀਤਾ, ਫੋਨ 'ਚ ਬਿਜ਼ੀ ਆ।
ਜੋਤ, ਪ੍ਰਾਹੁਣੇ ਆਏ, ਆ ਜਾਓ।
ਹਾਏ ਮੇਰੀ ਭੈਣ, ਸਤਿ ਸ਼੍ਰੀ ਅਕਾਲ ਭੈਣੇ। ਹੋਰ ਭੈਣੇ, ਠੀਕ ਹੋ?
ਹਾਂ, ਠੀਕ ਹੈ।
ਕਾਕਾ ਕਿੱਥੇ ਆ?
ਸੁੱਤਾ ਆ।
ਭਾਈ, ਤੁਸੀਂ ਸ਼ਹਿਰ ਸ਼ੂਰ ਆਏ ਹੋ, ਕੱਪੜੇ ਤੇ ਥੋੜੇ ਠੀਕ ਠਾਕ ਪਾਉਂਦੇ।
ਭੈਣ, ਤੇਤੋਂ ਵੀ ਨਹੀਂ ਕੱਪੜੇ ਚੱਜ ਸਵਾਦ ਦੇ ਤੂੰ ਤੇ ਪਾਉਣ ਦੀ। ਚਲੋ, ਮੈਂ ਚਾਹ ਲੈ ਕੇ ਆਨੀ ਆ, ਬੈਠੋ ਤੁਸੀਂ।
ਮੈਨੂੰ ਗਲਾਸ ਦੇ ਦਿਓ।
ਤੁਸੀਂ ਆਹ ਕਿੱਦਾਂ ਚਾਹ ਪੀਂਦੇ ਪੇਂਡੂਆਂ ਵਾਂਗੂ? ਇੱਦਾਂ ਥੋੜ੍ਹੀ ਚਾਹ ਪੀਦੀ ਆ। ਹੈਂ, ਰਹੇ ਪੇਂਡੂ ਦੇ ਪੇਂਡੂ।
ਉਹ ਅਸੀਂ ਵੀ ਪੁੱਤ ਪੰਜਾਬ 'ਚ।
ਉਹ ਡੈਡੀ, ਨਹੀਂ ਨਹੀਂ, ਇਹਨਾਂ ਨੂੰ ਕੀ ਪਤਾ ਕਿੱਦਾਂ ਸ਼ਹਿਰਾਂ 'ਚ ਰਹੀਦਾ।
ਦੀਦੀ, ਆ ਬੈਗ ਕਿੱਥੇ ਰੱਖਾਂ?
ਬੈਗ 'ਚ ਕੀ ਲੈਣ ਦਾ?
ਕੁਝ ਨਹੀਂ ਦੀ, ਮੈਂ ਸੋਚਿਆ ਸੀ 4 ਕੁ ਦਿਨ ਰਹਿ ਲੈਂਦੇ ਆ, ਨਾਲੇ ਤੁਸੀਂ ਸਾਨੂੰ ਬੰਬਾ ਘੁਮਾ ਦੂੰਗੇ।
ਉਹ ਬੰਬਾ, ਮੁੰਬਈ, ਓਕੇ।
ਭੈਣੇ, ਇਹ ਨਾ ਮੈਂ ਨਾਲੇ ਕਾਕੇ ਦੇ ਕੱਪੜੇ ਲਿਆਂਦੇ ਸੀ, ਦੇਖੀ ਆ ਸੋਹਣੇ ਆ।
ਕੋਈ ਨਾ, ਕੋਈ ਨਾ, ਬਾਅਦ ਵਿੱਚ ਦੇਖ ਲਾਂਗੇ।
ਦੀਦੀ, ਚਲੀਏ ਘੁੰਮਣ?
ਯਾਰ, ਕੀ ਇਹਨਾਂ ਨੇ ਵੱਖਰੀ ਟੈਨਸ਼ਨ ਪਾਈ ਹੈ।
ਯਾਰ, ਮੈਂ ਕਿੱਥੇ ਘੁਮਾ ਕੇ ਲਿਆਵਾਂ ਹੁਣ? ਥਾਂ ਥਾਂ ਮੇਰੀ ਬੇਇੱਜ਼ਤੀ ਕਰਾਉਣਗੇ।
ਚਲੀਏ ਫਿਰ ਦੀਦੀ।
ਸੰਧੂ ਸਾਹਿਬ, ਚਲੀਏ ਘੁੰਮ ਆਈਏ ਫਿਰ।
ਭਾਈ, ਆਹ ਕਿਹੜਾ ਫੋਨ ਚੱਕ ਲਿਆਂਦਾ ਜੀ ਫੋਨ?
ਸਾਂਢੂ ਸਾਹਿਬ, ਫੋਨ ਛੱਡੋ ਤੁਸੀਂ, ਮੈਨੂੰ ਇਹ ਦੱਸੋ ਵੀ ਇੱਥੇ ਫਲੈਟ ਕਿੰਨੇ ਕੁ ਦਾ ਆ ਜਾਂਦਾ?
ਫਲੈਟ? ਫਲੈਟ ਪਤਾ ਕਿੰਨੇ ਮਹਿੰਗੇ ਇੱਥੇ?
ਉਹ ਤੁਸੀਂ ਲੈਣਾ ਫਲੈਟ? ਉਹ ਤੁਹਾਤੋਂ ਨਹੀਂ ਫਲੈਟ ਲੈ ਹੋਣਾ ਇੱਥੇ, ਬੜੇ ਮਹਿੰਗੇ ਆਉਂਦੇ ਆ। ਪਿੰਡਾਂ ਵਾਲਿਆਂ ਦੇ ਵਾਸਤੇ ਨਹੀਂ ਫਲੈਟ ਲੈਣਾ ਇੱਥੇ।
ਚੱਲ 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 ਚੱਲ, ਕਰ ਕਰ ਕਰ।
ਯਾਰ, ਇਹ ਕੀ ਕਰਨ ਦੇ ਇੱਥੇ? ਇਹ ਬੇਇੱਜ਼ਤੀ ਕਰਾਈ ਜਾਂਦੇ ਮੇਰੀ ਇੱਥੇ ਸੋਸਾਇਟੀ 'ਚ। ਨਿਆਣਿਆਂ ਦੇ ਖੇਲਣ ਦੀ ਜਗ੍ਹਾ। ਯਾਰ, ਕੀ ਮੇਰੀ ਬੇਇੱਜ਼ਤੀ ਕਰਨ ਵਾਸਤੇ ਭੇਜਤਾ ਇੱਥੇ ਇਹਨਾਂ ਨੂੰ? ਇਹ ਪੇਂਡੂ ਤੇ ਪੇਂਡੂ ਨਾ ਇਹ। ਉਹ ਰੁਕ ਰੁਕ, ਚੱਲ ਚੱਲੀ, ਚੱਲ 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 ਚੱਲ। ਯਾਰ, ਕੀ ਤੂੰ ਮੇਰੀ ਬੇਇੱਜ਼ਤੀ ਕਰਾਈ ਜਾਂਦੇ ਇੱਥੇ?
ਪੀੜਾਂ ਸਾਡੇ ਅੰਦਰ ਗਮ ਥੱਲੇ ਦੱਬੇ।
ਜਲਦੀ ਕਰ ਯਾਰ।
ਚਲੋ ਯਾਰ ਚਲੀਏ, ਮੇਰਾ ਵੀ ਨਹੀਂ ਦਿਲ ਲੱਗਣ ਡਿਆ, ਮੈਂ ਕਿੰਨੇ ਚਾਵਾਂ ਨਾਲ ਆਈ ਸੀਗੀ ਦੀਦੀ ਤੋਂ।
ਯਾਰ, ਇਹ ਸਾਡੇ ਨਾ ਪੇਂਡੂਆਂ ਨਾਲ ਇਹਨੂੰ ਪਿਆਰ ਹੀ ਹੈ ਨਹੀਂ ਆ। ਮੇਰਾ ਵੀ ਦਿਲ ਕਰਨ ਦਿਆ ਸੀ, ਮੈਂ ਕਿਹਾ ਚੱਲ ਇੱਥੇ ਫਲੈਟ ਲੈ ਲਾਂਗੇ, ਤੂੰ ਆਪਣੀ ਭੈਣ ਲਾਗੇ ਆ ਜਾਊਂਗੀ, ਪਰ ਇਹਨੂੰ ਹੈ ਹੀ ਨਹੀਂ ਯਾਰ ਸਾਡੇ ਨਾਲ।
ਮੇਰਾ ਵੀ ਮਨ ਟੁੱਟ ਗਿਆ।
ਚਲੋ ਚਲੀਏ ਫਿਰ।
ਬਹੁਤ ਸੋਹਣਾ ਪੁੱਤ, ਬਹੁਤ ਸੋਹਣਾ, ਸ਼ਾਬਾਸ਼।
ਡੈਡੀ ਜੀ, ਕੀ ਗੱਲ ਹੋਈ?
ਜਿਸ ਪਿੰਡ ਨੇ ਤੁਹਾਨੂੰ ਸਭ ਕੁਝ ਦਿੱਤਾ, ਤੁਸੀਂ ਉਹਨੂੰ ਹੀ ਭੁੱਲ ਗਏ। ਪਿੰਡ ਦੀ ਕਦਰ ਭੁੱਲ ਗਏ ਤੁਸੀਂ। ਜਦੋਂ ਤੁਸੀਂ ਪਿੰਡ ਜਾਂਦੇ ਹੋ, ਤੁਹਾਨੂੰ ਕਿੰਨਾ ਪਿਆਰ ਮਿਲਦਾ ਹੈ। ਇੱਥੇ ਹੈਗੇ ਆ ਤੇ ਪਿੰਡ ਕਰਕੇ ਹੀ ਆ ਤੁਸੀਂ। ਤੂੰ ਵੀ ਤਾਂ ਉਸ ਮਿੱਟੀ ਵਿੱਚ ਖੇਡ ਕੇ ਵੱਡਾ ਹੋਇਆ। ਹੁਣ ਤੈਨੂੰ ਚੇਤਾ ਭੁੱਲ ਗਿਆ ਜਦੋਂ ਮੇਰੇ ਮੋਢਿਆਂ ਤੇ ਬੈਠ ਕੇ ਖੇਤਾਂ 'ਚ ਘੁੰਮਦਾ ਹੁੰਦਾ ਸੀ? ਜਦੋਂ ਵੀ ਕੋਈ ਗੱਲ ਹੁੰਦੀ ਆ, ਸਾਨੂੰ ਪੰਜਾਬ ਯਾਦ ਆਉਂਦਾ ਹੈ। ਇਹ ਪਿੰਡਾਂ ਵਾਲੇ ਦਿਲਾਂ ਦੇ ਬਹੁਤ ਅਮੀਰ ਹੁੰਦੇ ਆ ਤੇ ਜ਼ਮੀਨਾਂ ਦੇ ਮਾਲਕ ਹੁੰਦੇ ਆ। ਤੇਰੇ ਸਾਂਢੂ ਨੇ ਇੱਥੇ ਫਲੈਟ ਲੈਣਾ ਸੀ। ਹੋਰ ਸੁਣਾਓ ਪੁੱਤ, ਕੀ ਹਾਲ ਚਾਲ ਆ?
ਬਸ ਠੀਕ ਠਾਕ ਅੰਕਲ ਜੀ, ਤੁਸੀਂ ਦੱਸੋ ਕਿੱਦਾਂ ਸਿਹਤਾਂ ਤੁਹਾਡੀਆਂ?
ਸਿਹਤ ਤਾਂ ਠੀਕ ਹੈ ਜੀ, ਸ਼ੁਕਰ ਆ ਮਾਲਕ ਦਾ ਜਿਹੜੀ ਘੜੀ ਲੰਘ ਜਾਏ।
ਬਿਲਕੁਲ ਜੀ ਬਿਲਕੁਲ।
ਹੋਰ ਖੇਤੀਬਾੜੀ ਦਾ ਕੀ ਹਾਲ ਚਾਲ ਆ?
ਖੇਤੀਬਾੜੀ ਵਧੀਆ ਚੱਲਦੀ ਪਈ ਆ ਤੇ ਰੱਬ ਦੀ ਮਿਹਰ ਨਾਲ ਠੀਕ ਆ।
ਹਾਂਜੀ,
ਮੈਂ ਤਾਂ ਹੀ ਆਇਆ ਸੀ ਇੱਥੇ, ਰੁਪਈਏ ਮੇਰੇ ਤੋਂ ਹੈਗਾ ਕੋਈ 1.5-2 ਕਰੋੜ ਰੁਪਈਆ ਹੈਗਾ ਸੀ ਤੇ ਮੈਂ ਸੋਚਦਾ ਕਿ ਚਲੋ ਆਪਾਂ ਵੀ ਇੱਥੇ ਫਲੈਟ ਲੈ ਲਈਏ,
ਲੈ ਇਹਦੇ ਨਾਲੋਂ ਵੱਡੀ ਖੁਸ਼ੀ ਹੋਰ ਕਿਹੜੀ ਹੋ ਸਕਦੀ ਆ?
ਦੋਨੋਂ ਭੈਣਾਂ ਲਾਗੇ ਹੋ ਜੂਗੀਆਂ ਇਕੱਠੀਆਂ ਹੀ।
ਹਾਂ, ਹੋਰ ਪੰਜਾਬੀ ਭਰਾ ਨਾਲ ਰਿਸ਼ਤੇਦਾਰ ਕੋ ਆ ਜਾਏ ਲਾਗੇ ਤੁਹਾਡੇ ਤਾਂ ਬੜੀ ਖੁਸ਼ੀ ਹੁੰਦੀ ਹੈ ਅੱਜ। ਤੁਸੀਂ ਕੀ ਕੀਤਾ ਉਹਨਾਂ ਨਾਲ?
ਯਾਰ, ਡੈਡੀ ਠੀਕ ਕਹਿੰਦੇ ਸੀ, ਲੱਗਦਾ ਆਪਣੋਂ ਗਲਤੀ ਹੋ ਗਈ। ਸੰਧੂ ਸਾਹਿਬ, ਕਿੱਥੇ ਜਾ ਰਹੇ ਹੋ?
ਕੀ ਗੱਲ, ਫਲੈਟ ਨਹੀਂ ਲੈਣਾ?
ਭੈਣੇ ਰੁਕ।
ਬਈ ਆਪਾਂ ਤਾਂ ਬਹੁਤ ਚਾਵਾਂ ਨਾਲ ਆਏ ਸੀ ਤੁਹਾਡੇ ਤੋਂ, ਪਰ ਤੁਹਾਨੂੰ ਤਾਂ ਖੁਸ਼ੀ ਹੀ ਨਹੀਂ ਹੋਈ। ਆਪਾਂ ਕੀ ਕਰਨ ਆਉਣਾ ਸੀ ਇੱਥੇ, ਤੁਹਾਡੇ ਕਰਕੇ ਇੱਥੇ ਆਏ ਸੀ।
ਭੈਣੇ, ਚਾਅ ਤਾਂ ਮੈਨੂੰ ਵੀ ਬਹੁਤ ਸੀਗਾ ਕਿ ਮੈਂ ਤੇਰੇ ਕੋਲ ਆਈ ਆਂ, ਪਰ ਤੂੰ ਮੇਰੇ ਸਾਰੇ ਚਾਅ ਮਾਰਤੇ।
ਸਾਂਢੂ ਆਹ ਅਮੀਰੀ ਦਿਲਾਂ ਦੀ ਹੋਣੀ ਚਾਹੀਦੀ ਆ, ਕੱਪੜੇ ਨਹੀਂ ਦੇਖੀਦੇ।
ਚਲ ਬਈ ਮਾਫ ਕਰੀਂ, ਅਸੀਂ ਸ਼ਹਿਰਾਂ 'ਚ ਆ ਕੇ ਆਪਣਾ ਪਿਛੋਕੜ ਭੁੱਲ ਬੈਠੇ ਸੀ। ਐਵੇਂ ਪਿੰਡਾਂ ਵਾਲਿਆਂ ਨੂੰ ਮਾੜਾ ਕਹੀ ਜਾਂਦਾ ਸੀ।
ਚੱਲ ਜੇ ਤੈਨੂੰ ਸਮਝ ਆ ਹੀ ਗਈ ਆ ਤਾਂ ਸਵੇਰੇ ਚੱਲਦੇ ਆ ਫਿਰ ਫਲੈਟ ਦੇਖਣ।
ਭੈਣੇ, ਤੂੰ ਵੀ ਮੈਨੂੰ ਮਾਫ ਕਰੀਂ, ਮੈਂ ਉਦੋਂ ਦੀ ਤੇਰੇ ਨਾਲ ਸਿੱਧੇ ਮੂੰਹ ਬੋਲੀ ਨਹੀਂ।
ਛੱਡ ਸਾਂਢੂਆ, ਜੱਫੀ ਪਾ ਯਾਰ।
ਚੱਲ ਭੈਣੇ ਆ ਜਾ, ਤੂੰ ਵੀ ਗਲੇ ਲੱਗ ਜਾ।